ਜੋ ਵੀ ਪ੍ਰਤੀਕਰਮ ਉੱਧਰੋਂ ਆਇਆ ਹੈ ਨਾ, ਉਸ 'ਤੇ ਆਪਾਂ ਗੱਲਬਾਤ ਕੱਲ੍ਹ ਵੀ ਕੀਤੀ, ਪਰ ਉਹ ਚੀਜ਼ ਜਿਹੜੀ ਹੈ ਨਾ ਠੱਲਣੀ ਸੀ ਜਾਂ ਉਸ 'ਤੇ ਜਿਹੜੇ ਵੱਖਰੇ ਪ੍ਰਤੀਕਰਮ ਆ ਰਹੇ ਸੀ, ਉਸ ਤੋਂ ਬਿਨਾਂ ਜਦੋਂ ਹੀ ਇਹ ਗੱਲ ਸਾਹਮਣੇ ਆਈ ਕਿ ਉੱਥੇ ਗੋਲੀ ਚੱਲੀ, ਉਹਨੇ ਸਭ ਕੁਝ ਸਾਰਾ ਮਾਹੌਲ ਬਦਲਤਾ। ਸੋਸ਼ਲ ਮੀਡੀਆ 'ਤੇ ਬਹੁਤ ਸਾਰੇ ਪ੍ਰਤੀਕਰਮ ਆ ਰਹੇ ਹੈ, ਕੁਛ ਸਿਕਿਉਰਿਟੀ ਨੂੰ ਲੈ ਕੇ ਆ ਰਹੇ ਹੈ, ਬਹੁਤ ਸਾਰੇ ਵੱਖਰੇ ਵੱਖਰੇ। ਕਿਵੇਂ ਤੁਸੀਂ ਇਸ ਚੀਜ਼ ਨੂੰ ਦੇਖਦੇ ਹੋ ਜਾਂ ਇਹ ਇਸ ਸਾਰੀ ਕਹਾਣੀ ਦੇ ਪਿੱਛੇ ਦੀ ਕੀ ਕਹਾਣੀ ਹੈ ਜੀ?
ਕਹਾਣੀ ਦੇ ਪਿੱਛੇ ਕਹਾਣੀ ਕੀ ਹੈ, ਉਧਰ ਆਪਾਂ ਬਾਅਦ ਦੇ ਵਿੱਚ ਆਉਂਦੇ ਹਾਂ। ਹਾਲਾਂਕਿ ਇਹ ਇੱਕ ਇਨਵੈਸਟੀਗੇਸ਼ਨ ਦੀ ਪ੍ਰਾਇਮਰੀ ਸਟੇਜ ਹੈ, ਇਹ ਸੈਂਸਿਟਿਵ ਮਸਲਾ ਹੈ।
ਜੀ
ਮੈਂ ਹਮੇਸ਼ਾ ਮਤਲਬ ਕਿ ਨਾ ਇੱਕ ਆਪਦੇ ਤੇ ਹੱਦ ਲਾ ਕੇ ਗੱਲ ਕਰਨ 'ਚ ਯਕੀਨ ਰੱਖਦਾ, ਐਵੇਂ ਬੇਥਵੀਆਂ ਮਾਰਨ ਦਾ ਨਾ ਕੋਈ ਤੁਕ ਨਹੀਂ ਬਣਦਾ ਸਭ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ
ਪਹਿਲੀ ਗੱਲ ਕਿ ਸੁਖਬੀਰ ਸਿੰਘ ਬਾਦਲ ਨੇ ਸੇਵਾ ਜਦੋਂ ਸ਼ੁਰੂ ਕੀਤੀ, ਜਿਸ ਨੂੰ ਆਪਾਂ ਤਨਖਾਹ ਕਹਿ ਸਕਦੇ ਹਾਂ, ਜਿਵੇਂ ਤੁਸੀਂ ਕਿਹਾ ਕਿ ਕਿੰਤੂ ਪਰੰਤੂ ਸਿਕਿਉਰਿਟੀ ਨੂੰ ਲੈ ਕੇ, ਸਾਡੇ ਨਾ ਸਮਾਜ ਦੇ ਵਿੱਚ ਆਮ ਹੀ ਇੱਕ ਧਾਰਨਾ ਬਣ ਗਈ, ਅਸੀਂ ਬਹੁਤ ਜ਼ਿਆਦਾ ਨੈਗੇਟਿਵ ਹਾਂ, ਬਹੁਤ ਜ਼ਿਆਦਾ ਅਸੀਂ ਪਰਸੈਪਸ਼ਨ ਆਧਾਰਿਤ ਮਾਈਂਡਸੈਟ ਦੇ ਨਾਲ ਚੱਲਣ ਵਾਲੇ।
ਜੀ ਜੀ ਬਿਲਕੁਲ।
ਮਾਫ ਕਰਨਾ ਸਾਰਿਆਂ ਵਾਸਤੇ ਇਨਕਲੂਡ।
ਹੂੰ
ਆਖੇ ਜੀ ਇਹਦੇ ਨਾਲ ਬੰਦੇ ਖਲੋਤੇ ਨੇ, ਇਹ ਕੀ ਆ, ਫਲਾਂ ਕੀ ਆ। ਮੇਰੇ ਦੋਸਤ ਨੇ ਰਾਤ ਮੈਨੂੰ, ਤੁਹਾਨੂੰ ਪਤਾ ਉਹ ਮੇਰਾ ਦੋਸਤ ਕੌਣ ਹੈ,
ਜੀ ਜੀ
ਤਾਂ ਭੇਜਿਆ ਮੈਨੂੰ, ਉਹ ਜਿਹਦੇ 'ਚ ਬੀਬੀ ਪੈਰੀਂ ਹੱਥ ਲਾਉਣ ਲੱਗ ਪਈ ਆ, ਬੜਾ ਹਾਸਾ ਮਜ਼ਾਕੀਆ ਬਣਿਆ।
ਹਾਂ ਬਿਲਕੁਲ, ਉਹ ਵੀਡੀਓ ਜੀ ਵਾਇਰਲ ਜੀ ਹੋ ਗਈ ਹੈ ਜੀ।
ਉਹਨੇ ਮੈਨੂੰ ਸਵਾਲ ਕੀਤਾ ਮੇਰੇ ਭਰਾ ਨੇ, ਕਿਉਂਕਿ ਰਾਜਨੀਤੀ 'ਚ ਥੋੜ੍ਹਾ ਇਹ ਆ ਕਿ ਜਿਹੜਾ ਬੰਦਾ ਖਬਰਾਂ ਖਬਰਾਂ 'ਚ ਵਿਚਰਦਾ ਪੁੱਛ ਲਿਆ ਜਾਂਦਾ।
ਹੂੰ
ਕਹਿੰਦਾ ਵੀਰੇ ਆਹ ਬੰਦੇ ਕਿਉਂ ਇੰਨੇ ਨਾਲ ਖਲੋਤੇ?
ਹੂੰ
ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਕਿ ਇਹ ਬੰਦੇ ਉੱਦਾਂ ਨਹੀਂ ਹੈ, ਇਹ ਸਿਕਿਉਰਿਟੀ ਹੈ।
ਹੂੰ ਜੀ
ਤੇ ਜੇ ਸੁਖਬੀਰ ਸਿੰਘ ਬਾਦਲ ਨੂੰ ਕੱਲਿਆਂ ਛੱਡਿਆ, ਮੈਂ ਉੱਥੇ ਸ਼ਬਦ ਜਿਹੜਾ ਇਸਤੇਮਾਲ ਕੀਤਾ ਸੀ, ਤਾਂ ਕੋਈ ਨਾ ਕੋਈ ਠੋਕ ਸਕਦਾ।
ਬਿਲਕੁਲ।
ਮੈਂ ਸ਼ਬਦ ਇਸਤੇਮਾਲ ਕੀਤਾ, ਔਨ ਕੈਮਰਾ ਕਹਿੰਦਾ ਮੈਂ।
ਹੂੰ ਹੂੰ
ਤਾਂ ਉਹ ਸਵੇਰੇ ਕਹਿੰਦਾ ਯਾਰ ਤੂੰ ਤਾਂ ਬਾਬਾ ਬਣ ਜਾ ਪੁੱਛਾਂ ਪੱਛਾਂ ਦੇਣ ਵਾਲਾ, ਸਵੇਰ ਨੂੰ ਖਬਰ ਆ।
ਬਿਲਕੁਲ, ਇਹੋ ਇਹੋ ਜਿਹੇ ਮੌਕੇ 'ਤੇ ਕਈ ਵਾਰੀ ਬਹੁਤ ਵਰਤ ਜਾਂਦੇ ਲੋਕ।
ਤੇ ਅਸੀਂ ਕਿਉਂਕਿ ਸਭ ਕੁਝ ਦੇਖਿਆ, ਸਭ ਅਸੀਂ ਮੁੱਖ ਮੰਤਰੀ ਦੇ ਤੌਰ ਤੇ ਰੱਤੇ ਖੜੇ ਜੁੱਤੀ ਵੱਜਦੀ ਦੇਖੀ, ਜੋ ਆਪਣਾ ਲੰਬੀ ਹਲਕਾ ਪ੍ਰਕਾਸ਼ ਸਿੰਘ ਬਾਦਲ ਦਾ,
ਹੂੰ ਜੀ
ਉਹਦੇ ਵਿੱਚ ਜੁੱਤੀ ਵੱਜਦੀ ਵੇਖੀ ਜੀ ਅਸੀਂ, ਐਨਕ ਟੁੱਟ ਗਈ, ਸਿਵਲ ਹਸਪਤਾਲ ਮਲੋਟ ਲਿਆਉਣਾ ਪਿਆ ਪ੍ਰਕਾਸ਼ ਸਿੰਘ ਬਾਦਲ।
ਹੂੰ ਹੂੰ ਜੀ ਹੂੰ
ਸਾਨੂੰ ਪਤਾ ਹੈ ਕਿ ਇਹ ਸਭ ਚੀਜ਼ਾਂ ਵਾਪਰਨ ਲੱਗਿਆ ਸਕਿੰਟ ਲੱਗਦਾ।
ਬਿਲਕੁਲ
ਹੁਣ ਜਿਹੜੇ ਲੋਕ ਇਹ ਗੱਲਾਂ ਕਰਦੇ ਸੀ, ਮੰਨ ਲਓ ਅੱਜ ਖੁਦਾ ਨਾ ਖਾਸਤਾ ਕੋਈ ਨੁਕਸਾਨ ਹੋ ਜਾਂਦਾ
ਜੀ। ਜਿਸ ਤਰ੍ਹਾਂ ਉਹ ਗੋਲੀ ਚੱਲੀ ਜਾਂ ਉਹ ਇੱਕ ਜਿਹੜੇ ਸੁਰੱਖਿਆ ਕਰਮੀ ਕਹਿ ਲਓ ਹੈ ਨਾ, ਉਹ ਬੰਦੇ ਨੇ ਰੋਕ ਲਿਆ ਮੌਕੇ 'ਤੇ ਤਾਂ।
ਤਾਂ ਬਈ ਤਾਂ ਕੀ ਇਹਨਾਂ ਜਿਹੜੇ ਫੇਸਬੁੱਕੀ ਵਿਚਾਰਕ ਨੇ, ਇਹਨਾਂ ਦੀ ਰਾਏ ਤੇ ਹੁਣ ਸਿਕਿਉਰਿਟੀ ਦੇਣ ਵਾਲੀਆਂ ਏਜੰਸੀਆਂ ਜਿਹੜੀਆਂ ਉਹ ਚੱਲਣਗੀਆਂ?
ਹੂੰ ਜੀ।
ਮਤਲਬ ਕਿ ਤੁਸੀਂ ਇਹ ਦੇਖੋ ਯਾਰ। ਦੂਜੀ ਗੱਲ ਕਿ ਪਹਿਲਾਂ ਪਤਾ ਸੀਗਾ, ਕਿਉਂਕਿ ASI ਆ ਜਸਵੀਰ ਸਿੰਘ ਸ਼ਾਇਦ, ਬੜੀ ਦਲੇਰੀ ਦਿਖਾਈ ਬੰਦੇ।
ਹੂੰ
ਉਸ ਨੂੰ ਕਲਿੱਪ ਨੂੰ ਨਾ ਵਾਰ-ਵਾਰ ਦੇਖੋ। ਇੱਕ ਤੇ ਇਹ ਹੈ ਕਿ Narayan Singh Chaura ਉਮਰ ਦਰਾਜ ਸੀ,
ਜੀ।
ਉਮਰ ਦਰਾਜ ਸੀ, ਉਹਦੇ ਐਕਸ਼ਨ ਸਲੋ ਸੀਗੇ।
ਬਿਲਕੁਲ।
ਗੌਰ ਨਾਲ ਦੇਖੋ, ਅਸੀਂ ਇਹਨਾਂ ਚੀਜ਼ਾਂ ਨੂੰ ਬਹੁਤ ਗੌਰ ਨਾਲ ਦੇਖ ਲੈਂਦੇ ਹਾਂ, ਜਿਨ੍ਹਾਂ ਕੋਲ ਇਹ ਥੋੜ੍ਹਾ ਜਿਹਾ ਤਜਰਬਾ ਹੁੰਦਾ ਹੈ ਨਾ ਪੱਤਰਕਾਰਤਾ ਦਾ ਨਹੀਂ ਵੈਸੇ ਵੀ, ਕਿਉਂਕਿ ਇਹਨਾਂ ਚੀਜ਼ਾਂ ਚੋਂ ਗੁਜ਼ਰੇ ਆ, ਲੜਾਈ ਝਗੜਿਆਂ ਚੋਂ ਗੁਜ਼ਰੇ ਆ, ਇਹ ਐਕਸ਼ਨਸ ਹੁੰਦੇ ਨੇ।
ਜੀ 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 ਬਿਲਕੁਲ, ਵਾਰ-ਵਾਰ ਜੇ ਵੀਡੀਓ ਦੇਖਦੇ ਹਾਂ ਤਾਂ ਬਿਲਕੁਲ ਜੀ। ਜੀ। ਹੂੰ
ਉਮਰ ਦਰਾਜ ਬੰਦੇ ਦੇ ਐਕਸ਼ਨ ਸਲੋ ਹੋ ਜਾਂਦੇ ਨੇ।
ਹੂੰ
70-72 ਸਾਲਾਂ ਦਾ ਡੱਬ ਨੂੰ ਜਦੋਂ ਹੱਥ ਪਾਇਆ, ਉਦੋਂ ਹੀ ਸਿਕਿਉਰਿਟੀ ਗਾਰਡ ਤੇਜ਼ੀ ਨਾਲ ਵਧਿਆ, ਉਹਨੇ ਇੱਥੋਂ ਫੜਿਆ, ਮਿਲੀ ਸੈਕਿੰਡ ਹੋਏਗਾ ਸ਼ਾਇਦ, ਗੁੱਟ ਤਾਂ ਚੱਕਿਆ, ਫਾਇਰ ਕੰਧ 'ਚ ਵੱਜਿਆ, ਫਿਰ ਉਹਨੇ ਛੱਡਿਆ ਨਹੀਂ, ਧੱਕ ਕੇ ਸਾਈਡ ਤੇ ਲਿਜਾ ਕੇ ਉਹਨੇ ਚਿਰ ਨੂੰ ਕਾਬੂ ਕਰ ਲਿਆ।
ਜੀ। ਹੂੰ ਵਿਦਇਨ ਸੈਕਿੰਡਸ ਹੀ ਸਾਰਾ ਕੁਛ। ਜੀ ਜੀ ਜੀ। ਹੂੰ
ਇਹ ਬਹੁਤ ਵੱਡੀ ਦਲੇਰੀ ਹੁੰਦੀ ਹੈ ਸਾਹਿਬ ਕਿ ਸਾਹਿਬ ਤੁਸੀਂ ਹਥਿਆਰ ਦੇ ਸਾਹਮਣੇ ਆਪਣੇ ਆਪ ਨੂੰ ਕਰ ਦੇਣਾ।
ਬਿਲਕੁਲ ਬਿਲਕੁਲ। ਜਦੋਂ ਪਤਾ ਹੋਵੇ ਸੀਨੀਅਰ ਸ਼ੇਖ ਹੋਣਗੇ।
ਇਹ ਬਹੁਤ ਵੱਡੀ ਮੈਂ ਕਹੂੰਗਾ ਕਿ ਉਸ ਬੰਦੇ ਦੀ ਬਹਾਦਰੀ ਦੀ ਮਿਸਾਲ ਹੈ। ਉਮਰ ਵੀ ਮੈਨੂੰ ਉਹਦੀ 50 ਪਲੱਸ ਲੱਗਦੀ ਸੀ।
ਹੂੰ
ਠੀਕ ਹੈ ਜੀ, ਤਾਂ ਬਚਾਅ ਹੋ ਗਿਆ, ਗੋਲੀ ਜਿਹੜੀ ਆ ਉਹ ਜਾ ਕੇ ਕੰਧ 'ਚ ਲੱਗੀ ਆ ਸ਼ਾਇਦ।
ਜੀ ਜੀ
ਉਹ ਤੋਂ ਬਾਅਦ Narayan Singh Chaura ਨੇ ਕੋਈ ਵਿਰੋਧ ਤੇ ਕੋਈ ਕਰਨਾ ਨਹੀਂ ਸੀਗਾ, ਉਹਨੇ ਜੋ ਕੰਮ ਕਰਨਾ ਸੀ। ਇੱਕੋ ਇੱਕ ਬਿਆਨ ਆਇਆ Narayan Singh Chaura ਦਾ, ਜਿਹੜਾ ਮੈਂ ਇੱਕ ਮੀਡੀਆ ਆਊਟਲੈਟ ਦੇ ਜ਼ਰੀਏ ਪੜ੍ਹ ਰਿਹਾ ਸੀਗਾ।
ਜੀ ਜੀ।
ਉਸਨੇ ਕਿਹਾ ਕਿ ਦੇਖੋ ਜੀ, ਗੱਲ ਇਹ ਆ ਕਿ ਇਹਨੇ ਸਾਰੇ ਗੁਨਾਹ ਮੰਨੇ ਆ, ਮੈਂ ਤਾਂ ਗੋਲੀ ਚਲਾਈ।
ਹੂੰ
ਹੁਣ ਇਹ ਤਾਂ ਹੋ ਗਿਆ ਸਿਕਿਉਰਿਟੀ ਦਾ ਕੰਸਰਨ, ਕਿਉਂਕਿ ਜਿਹੜੇ ਬੰਦੇ ਨੇ ਬਚਾਇਆ ਸੁਖਬੀਰ ਸਿੰਘ ਬਾਦਲ ਨੂੰ, ਕਹਿੰਦਾ ਕਿ ਮੈਨੂੰ ਅਫਸਰਾਂ ਨੇ ਪਹਿਲਾਂ ਹੀ ਬਰੀਫ ਕਰ ਰੱਖਿਆ ਸੀ, ਇਹਦਾ ਮਤਲਬ ਕਿ ਇਨਪੁਟ ਸੀ, ਇਨਪੁਟ ਸੀ।
ਜੀ। ਹੂੰ
ਤਾਂ ਹੀ ਤੁਸੀਂ ਦੇਖੋਗੇ ਸੁਖਬੀਰ ਸਿੰਘ ਬਾਦਲ ਦੇ ਆਲੇ ਦੁਆਲੇ ਜਿਹੜਾ ਇਹਨਾਂ ਨੇ ਕਹਿ ਲਓ ਕਿ ਉਹ ਜਿਹੜਾ ਹੁੰਦਾ ਨਾ ਰਿੰਗ ਵਾਲਾ ਘੇਰਾ, ਉਹ ਘੇਰਾ ਜਿਹੜਾ ਬਣਾਇਆ ਹੋਇਆ ਸੀ ਸਿਕਿਉਰਿਟੀ ਦਾ, ਉਹਦੇ ਵਿੱਚ ਇਸ ਤਰ੍ਹਾਂ ਦੇ ਸ਼ਖਸ ਖਿਲਾਰੇ ਸੀਗੇ ਜੋ ਭੁਲੇਖਾ ਪਾਉਣ ਕਿ ਉਹ ਸੇਵਾਦਾਰ ਨੇ।
ਘੇਰਾ, ਬਿਲਕੁਲ। ਜੀ ਜੀ।
ਉਹਨਾਂ ਦੀ ਦਿੱਖ ਹੁੰਦੇ ਤਾਂ ਜ਼ਿਆਦਾਤਰ ਕਹਿ ਲਓ ਕਿ ਇੱਥੋਂ ਵਾਲੀ ਸਿਕਿਉਰਿਟੀ ਚੋਂ ਉਹ ਸਿੱਖ ਹੁੰਦੇ ਨੇ ਜ਼ਿਆਦਾ, ਤਾਂ ਉਹ ਅਗਾਂਹ ਪੁਲਿਸ ਦੇ ਵਿੱਚ ਵੀ ਸਿੱਖ ਇਸ ਤਰ੍ਹਾਂ ਦੇ ਹੁੰਦੇ ਆ ਕਿ ਉਹ ਉਹਨਾਂ ਦੀ ਜਿਹੜੀ ਦਿੱਖ ਹੈ ਨਾ ਗੁਰਸਿੱਖ ਵਾਲੀ ਹੁੰਦੀ ਆ।
ਹੂੰ ਜੀ ਜੀ। ਹੂੰ ਹੂੰ ਜੀ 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 ਬਿਲਕੁਲ ਬਿਲਕੁਲ।
ਪੁਲਿਸ ਦੇ ਵਿੱਚ ਨਾ CID ਵਾਸਤੇ ਵੀ ਕੰਮ ਕਰਦੇ ਨੇ ਉਹ, ਜਿੱਦਾਂ ਦਾੜਾ ਪ੍ਰਕਾਸ਼ ਕਰ ਲਿਆ ਜਾਂ ਨਾ ਵੇਲੇ ਸੀ।
ਹੂੰ ਦਾੜਾ ਪ੍ਰਕਾਸ਼ ਕੀਤਾ। ਜੀ ਜੀ।
ਤਾਂ ਮਤਲਬ ਹੈ ਕਿ ਉਹ ਸਾਰੀਆਂ ਚੀਜ਼ਾਂ ਜਿਹੜੀਆਂ, ਕਿਉਂਕਿ ਇਹ ਖਬਰ ਵੀ ਆ ਰਹੀ ਆ ਕਿ Narayan Singh Chaura ਨੇ ਇੱਕ ਦਿਨ ਪਹਿਲਾਂ ਰੇਕੀ ਕੀਤੀ ਆ, ਮਤਲਬ ਕਿ ਵਿਨਰਜੀਤ ਗੋਲਡੀ ਆ ਸੰਗਰੂਰ ਤੋਂ, ਇਹਨਾਂ ਦੇ ਨੌਜਵਾਨ ਲੀਡਰ, ਉਹਦਾ ਕਹਿਣਾ ਹੈ ਕਿ Narayan Singh Chaura ਕੱਲ ਵੀ ਦੇਖਿਆ ਗਿਆ, ਫੋਟੋਆਂ ਵਗੈਰਾ ਖਿੱਚ ਕੇ ਲੈ ਕੇ ਗਿਆ।
ਹੂੰ ਜੀ ਜੀ। ਹੂੰ।
ਅਸੀਂ ਕਿਹਾ ਕਿ ਚਲੋ ਸ਼ਾਇਦ ਕੋਈ ਨੈਗੇਟਿਵ ਪੁਆਇੰਟ ਭਾਲਦਾ ਹੋਏਗਾ, ਤਾਂ ਚਲੋ ਸਾਨੂੰ ਕੋਈ ਦਿੱਕਤ ਨਹੀਂ ਹੈ, ਅਸੀਂ ਤੇ ਗੁਰੂ ਘਰ ਸਰੈਂਡਰ ਕੀਤਾ, ਸਭ ਕੁਝ ਹੈ।
ਜੀ ਜੀ। ਹੂੰ।
ਤਾਂ ਜੇ ਇਹ ਗੱਲ ਹੈ ਤੇ ਇਹਦਾ ਮਤਲਬ ਹੈ ਕਿ ਕਿਉਂਕਿ Narayan Singh Chaura ਇੱਕ ਐਸਾ ਸ਼ਖਸ ਹੈ ਸਾਹਿਬ ਕਿ ਜਿਹਨੂੰ ਬਹੁਤ ਆਸਾਨੀ ਨਾਲ ਏਜੰਸੀਆਂ ਜਾਣਦੀਆਂ।
ਹੂੰ।
ਤਾਂ ਇਹ ਆਪਣੇ ਆਪ 'ਚ ਇੱਕ ਸਵਾਲ ਜ਼ਰੂਰ ਹੁੰਦਾ ਹੈ ਕਿ ਇਸ ਤਰ੍ਹਾਂ ਉੱਥੇ ਕੋਈ ਇੱਕ ਲੀਡਰ ਨਹੀਂ ਸੀਗਾ, ਬਹੁਤ ਸਾਰੇ ਲੀਡਰ ਸੀਗੇ, ਕੁਝ ਹੁਣ ਭਾਜਪਾ 'ਚ ਵੀ ਜਾ ਚੁੱਕੇ ਆ, ਕਿ ਇਹਨਾਂ ਦੀ ਸਿਕਿਉਰਿਟੀ ਦੇ ਜਿਹੜੇ ਬੰਦੋਬਸਤ ਕੀਤੇ ਸੀ ਉਹਦੇ ਵਿੱਚ ਇਸ ਤਰ੍ਹਾਂ ਚਲੇ ਜਾਣਾ, ਜਾਂ ਇਹ ਆਪ ਜਿਸ ਤਰ੍ਹਾਂ ਦੇ ਇਲਜ਼ਾਮਾਤ ਲਾ ਰਹੇ ਨੇ ਕਿ ਰੇਕੀ ਹੋਈ ਆ, ਤਾਂ ਮੇਰੇ ਖਿਆਲ ਦੇ ਨਾਲ ਕਿਤੇ ਨਾ ਕਿਤੇ ਸੁਖਮ ਸਾਹਿਬ ਇਹ ਚੀਜ਼ ਏਜੰਸੀਆਂ ਦੇ ਲਿਹਾਜ਼ ਨਾਲ, ਸਿਕਿਉਰਿਟੀ ਏਜੰਸੀਆਂ ਦੇ ਲਿਹਾਜ਼ ਨਾਲ, ਇੰਟੈਲੀਜੈਂਸੀ ਏਜੰਸੀਆਂ ਦੇ ਲਿਹਾਜ਼ ਨਾਲ ਵੀ ਚਿੰਤਾਤੁਰ ਕਰਨ ਵਾਲੀ ਗੱਲ ਹੈ ਕਿ ਬਈ ਜੇ ਇਸ ਤਰ੍ਹਾਂ ਰੇਕੀ ਹੋਈ ਹੈ ਪਹਿਲੇ ਦਿਨ, ਤਾਂ ਦੂਜੇ ਦਿਨ ਬੰਦਾ ਬਿਲਕੁਲ ਕੋਲ ਗਿਆ ਚਲਾ।
ਜੀ। ਬਹੁਤ ਸਾਰੇ ਲੀਡਰ ਸੀ, ਬਿਲਕੁਲ। ਹੂੰ। ਜੀ ਜੀ ਜੀ। ਹੂੰ। ਹੂੰ ਹੂੰ।
ਸਾਹਿਬ ਮੈਂ ਵਾਰ-ਵਾਰ ਕਹੂੰਗਾ, ਜੇ ਮੰਨ ਲਓ Narayan Singh Chaura ਉਮਰ ਦਰਾਜ਼ ਨਾ ਹੁੰਦਾ,
ਜਮਾਂ ਬਿਲਕੁਲ ਕੋਲ, ਬਿਲਕੁਲ। ਹੂੰ। ਜੀ।
ਨੁਕਸਾਨ ਕਿਸੇ ਦੂਜੇ ਦਾ ਜ਼ਰੂਰ ਹੋ ਜਾਂਦਾ, ਸੁਖਬੀਰ ਸਿੰਘ ਬਾਦਲ ਦਾ ਹੁੰਦਾ ਨਾ ਹੁੰਦਾ, ਕਿਉਂਕਿ ਉਹ ਉਮਰ ਦਰਾਜ਼ ਹੋਣ ਕਰਕੇ ਐਕਸ਼ਨਸ ਉਹਦੇ ਜਿਹੜੇ ਨਾ ਸਲੋ ਗਏ।
ਹੋ ਜਾਂਦਾ, ਬਿਲਕੁਲ ਬਿਲਕੁਲ। ਜੀ ਜੀ।
ਤਾਂ ਇੱਥੇ ਰੌਲਾ ਪਾਉਣ ਵਾਲੇ ਬਥੇਰੇ ਹੁੰਦੇ ਆ, ਇਹ ਕੀ ਕਰਦੇ ਆ, ਐਸ ਕਰਕੇ ਐਸਾ। ਹੁਣ ਕੋਈ ਗੱਲ ਨਹੀਂ, ਅੱਗੇ ਆਪਾਂ Narayan Singh Chaura ਬਾਰੇ ਵੀ ਗੱਲ ਕਰਦੇ ਆ ਤੇ ਹੋਰ ਵੀ ਗੱਲਾਂ ਜੇ ਕਰਨੀਆਂ ਕਰ ਲਓ, ਕੋਈ ਗੱਲ ਨਹੀਂ ਹੈ ਜੀ।
ਜੀ ਜੀ ਜੀ। ਆਪਾਂ ਦਰਸ਼ਕਾਂ ਨੂੰ ਵੀ ਸ਼ਾਮਲ ਕਰਦੇ ਹਾਂ ਜੀ। ਕਈ ਸਾਰੇ ਸਵਾਲ ਵੀ ਨੇ ਮਿੰਟੂ ਜੀ, ਆਪਾਂ ਉਹ ਵੀ ਕਰਦੇ ਹਾਂ। ਬਿਲਕੁਲ ਮਿੱਤਰ ਬਲਵਿੰਦਰ ਜੀ ਦੱਸ ਰਹੇ ਨੇ ਕਿ ਮੀਡੀਆ 'ਚ ਦੱਸ ਰਹੇ ਨੇ ਕਿ ਨਰਾਇਣ ਸਿੰਘ ਕੱਲ੍ਹ ਵੀ ਘੁੰਮ ਰਿਹਾ ਸੀ। ਬਿਲਕੁਲ ਹਾਂ, ਇਹ ਮਿੰਟੂ ਜੀ ਨੇ ਹੁਣੇ ਗੱਲ ਕੀਤੀ ਜੀ।
ਇਹ ਹਾਂਜੀ ਮੀਡੀਆ ਦੇ ਵਿੱਚ ਆ ਰਿਹਾ ਜੀ।
ਮਿੰਟੂ ਜੀ, ਦੋ ਤਿੰਨ ਗੱਲਾਂ ਮਜੀਠੀਆ ਸਾਹਿਬ ਨੇ ਕੀਤੀਆਂ ਪੱਤਰਕਾਰਾਂ ਦੇ ਨਾਲ। ਇੱਕ ਤਾਂ ਚਲੋ ਉਹਨਾਂ ਨੇ ਇਹ ਕਿਹਾ ਕਿ ਅਸੀਂ ਉਸ ਸ਼ਖਸ ਦੇ ਬਹੁਤ ਬਹੁਤ ਧੰਨਵਾਦੀ ਹਾਂ।